ਬਾਈ ਜੀ, ਸਭ ਤੋਂ ਪਹਿਲਾਂ ਤਾਂ ਅੰਨੇ ਭਗਤ ਇਸ ਵੀਡੀਓ ਤੋਂ ਰਹਿਣ ਦੂਰ, ਕਿਉਂਕਿ ਸਾਡੇ ਕੋਲੋਂ ਬੋਲਿਆ ਜਾਊ ਸੱਚ ਤੇ ਸੱਚ ਹੁੰਦਾ ਕੌੜਾ, ਕੌੜੀ ਚੀਜ਼ ਕਿਸੇ ਨੂੰ ਪਸੰਦ ਨਹੀਂ ਹੁੰਦੀ।
अभी मजा आएगा ना भिड़ो।
ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਈ ਇੱਕ ਗੱਲ ਮੰਨਣੀ ਪਊ, ਹੁਣ ਤਾਂ Sukhbir Badal ਦਾ ਪੂਰਾ ਜ਼ੋਰ ਲੱਗਿਆ ਪਿਆ ਵੀ Akali Dal ਨੂੰ ਇਕੱਠਾ ਕਰੀਏ। ਕਦੇ ਤਾਂ ਉਹ ਢੀਂਡਸਾ ਸਾਹਿਬ ਕੋਲੇ ਭੱਜਦਾ ਤੇ ਕਦੇ ਬੀਜੇਪੀ ਦੇ ਨੇੜੇ ਹੋਣ ਨੂੰ ਫਿਰਦਾ। ਆਪਾਂ Ramuwalia ਸਾਹਿਬ ਤੋਂ ਪੁੱਛਦੇ ਹਾਂ। Ramuwalia ਸਾਹਿਬ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਵੇਂ ਹੁਣ ਸੁਖਬੀਰ ਬਾਦਲ ਸਾਹਿਬ ਭੱਜੇ ਫਿਰਦੇ ਨੇ Akali Dal ਇਕੱਠਾ ਕਰਨ ਨੂੰ, ਤੁਹਾਨੂੰ ਨਹੀਂ ਲੱਗਦਾ ਵੀ Akali Dal ਹੁਣ ਇਕੱਠਾ ਹੋਊ?
ਲਿਖ ਲਓ ਜੀ, ਕੋਈ ਅਕਾਲੀ ਕੁਲੀ ਦਲ ਨਹੀਂ, ਖੁਸਰਿਆਂ ਦੇ ਦੋ ਮੁੰਡੇ ਹੋ ਸਕਦੇ ਆ, ਇਹਨਾਂ ਦੇ ਨੇਮੀ ਨਹੀਂ ਵੱਜਣੀ ਅਕਾਲੀਆਂ ਦੇ।
ਉਹ ਮਹਾਰਾਜ, ਤੁਸੀਂ ਤਾਂ ਹੱਦ ਹੀ ਭੰਨਤੀ ਹੈਂ, ਤੁਸੀਂ ਤਾਂ ਹੋਰ ਹੀ ਪਾਸੇ ਗੱਲ ਨੂੰ ਲੈ ਗਏ। ਤੁਹਾਡੇ ਹਿਸਾਬ ਨਾਲ ਤਾਂ ਫਿਰ ਇਹਨਾਂ ਦਾ ਕੰਮ ਖਤਮ ਹੈ।
सही पकड़े हैं।
ਨਹੀਂ Ramuwalia ਸਾਹਿਬ, ਮੈਨੂੰ ਇੱਕ ਗੱਲ ਹੋਰ ਦੱਸੋ ਤੁਸੀਂ ਵੀ Akali Dal ਤਾਂ ਬੜਾ ਮਹਾਨ ਸੀ, ਇਹਦਾ ਇਹ ਹਾਲ ਕਰ ਕਿਹਨੇ ਦਿੱਤਾ?
Akali Dal ਬਾਦਲਾਂ ਨੇ ਕਰਤਾ Rund Mund.
ਹੈਂ?
Rund Mund, Rund Mund.
ਕਿਵੇਂ?
अरे कहना क्या चाहते हो?
ਨਾ ਉਹਦੇ ਪੱਲੇ ਰੋਟੀ ਹੈ, ਨਾ ਉਹਦੇ ਕੋਲੇ ਦਾਣੇ ਹੈ, ਉਹਨੇ ਸਿੱਖੀ ਖਾ ਲਈ,
अरे बाप रे, ये तो धोती खोल रहा है।
ਖਾਲੀ ਘੋੜੀ ਹਿਣਕਦੀ ਉੱਤੇ ਨਹੀਂ ਦੀਂਹਦਾ ਵੀਰ।
ਲਓ ਜੀ, Ramuwalia ਸਾਹਿਬ ਦਾ ਕਹਿੰਦੇ ਖਾਲੀ ਘੋੜੀ ਹਿਣਕਦੀ ਉੱਤੇ ਨਹੀਂ ਦੀਂਦਾ ਵੀਰ। ਹੱਦ ਹੋ ਗਈ ਯਾਰ, Ramuwalia ਸਾਹਿਬ ਤਾਂ ਜਮਾਂ ਹੀ ਕੱਚੇ ਲਾਹੀ ਤੁਰੇ ਜਾਂਦੇ ਨੇ। ਬਾਦਲ ਸਾਹਿਬ ਆਹ ਦੇਖ ਲਓ, ਇਹ ਤਾਂ ਕਹਿੰਦੇ ਖਾਲੀ ਘੋੜੀ ਹਿਣਕਦੀ ਉੱਤੇ ਨਹੀਂ ਦੀਂਦਾ ਵੀਰ। ਮੈਨੂੰ ਤੁਸੀਂ ਛੱਡੋ, ਵਿਰੋਧੀ ਤਾਂ ਬੋਲਦੇ ਹੁੰਦੇ ਆ, ਇਹਨਾਂ ਦਾ ਕੰਮ ਹੁੰਦਾ ਬੋਲਣਾ, ਪਰ ਤੁਸੀਂ ਦੱਸੋ ਵੀ ਤੁਹਾਡਾ ਕੀ ਪਲਾਨ ਆ, ਤੁਸੀਂ ਕੀ ਕਰ ਰਹੇ ਹੋ? ਮੰਨ ਲਓ ਮੈਂ ਤੁਹਾਡੀ ਪਾਰਟੀ ਚ ਆਉਣਾ ਤਾਂ ਤੁਸੀਂ ਕੀ ਕਰੋਗੇ?
ਯਾਰ ਨਜ਼ਾਰਾ ਲਿਆ ਦਾਂਗੇ ਤੁਹਾਨੂੰ, ਮੈਂ ਦੱਸਾਂ, ਕਿਸੇ ਚੀਜ਼ ਦੀ ਚਿੰਤਾ ਨਹੀਂ ਆਊਗੀ, ਖੁੱਲੇ ਗੱਫੇ ਆਉਣਗੇ।
ਉਹ ਤਾਂ ਮੈਨੂੰ ਪਤਾ ਬਾਦਲ ਸਾਹਿਬ, ਤੁਸੀਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੰਦੇ। ਇਹ ਤਾਂ Ramuwalia ਸਾਹਿਬ ਦਾ ਆਪਦਾ ਵਿਚਾਰ ਸੀ।
Rund Mund, Rund Mund.
ਪਰ ਮੈਨੂੰ ਤੁਸੀਂ ਐਂ ਦੱਸੋ ਵੀ ਹੁਣ ਤੁਸੀਂ ਇਸ ਤੋਂ ਬਾਅਦ ਕੀ ਕਰਨ ਜਾ ਰਹੇ ਹੋ, ਯਾਨੀ ਤੁਹਾਡਾ ਇਦੋਂ ਬਾਅਦ ਕੀ ਸਟੈਪ ਹੋਊਗਾ?
ਕੌਮ ਦੇ ਖਿਲਾਫ ਚੱਲ ਰਹੇ ਹੋ, ਕੋਈ ਅੱਛਾਈਆਂ ਮੰਗ ਰਹੇ ਆ। ਅਸੀਂ ਤਾਂ ਕੰਧਾਂ ਦੀ।
ਰਿਹਾਈ ਮੰਗ ਰਹੇ ਆ।
बंद करो, हाथ जोड़ के मैं गुजारिश करता हूँ।
ਬਈ ਨਹੀਂ ਰੀਸਾਂ ਬਾਦਲ ਸਾਹਿਬ ਤੁਹਾਡੀਆਂ, ਕਿਆ ਦਰਦ ਹੈ ਤੁਹਾਡੀ ਆਵਾਜ਼ ਦੇ ਵਿੱਚ। ਬਾਦਲ ਸਾਹਿਬ, ਤੁਹਾਡਾ ਗਾਣਾ ਸੁਣ ਕੇ ਜੀ ਮੈਂ ਇੱਕ ਗੱਲ ਤਾਂ ਦਾਅਵੇ ਨਾਲ ਕਹਿ ਸਕਦਾ, ਜਿਵੇਂ Ramuwalia ਸਾਹਿਬ ਦੇ ਕਹਿਣ ਮੁਤਾਬਕ
Akali Dal ਬਾਦਲਾਂ ਨੇ ਕਰਤਾ Rund Mund,
ਉਵੇਂ ਜੇ ਤੁਸੀਂ ਗਾਉਣ ਵਾਲੇ ਪਾਸੇ ਹੋਗੇ ਤਾਂ ਹਾਲ ਇਹਦਾ ਵੀ ਤੁਸੀਂ ਇਹੀ ਕਰੋਗੇ।